ਬਾਦਲ ਦਲ ਦਾ ਦਫ਼ਤਰ ਕਿੱਥੇ ਹੈ ਜੀ ਭਵਾਨੀਗੜ੍ਹ ਚ ਚੋਣਾਂ ਵਾਲਾ?
ਬਾਈ ਪਤਾ ਨਹੀਂ।
ਯਾਰ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਕਿੱਥੇ ਹੈ ਉਰੇ ਚੋਣਾਂ ਵਾਲਾ ਭਵਾਨੀਗੜ੍ਹ ਚ?
ਉਰੇ ਭਵਾਨੀਗੜ੍ਹ ਚ ਤਾਂ ਹੈ ਨਹੀਂ ਵੀਰੇ ਜੀ।
ਖੁੱਲਿਆ ਨਹੀਂ?
ਨਾ, ਅੱਜ ਖੁੱਲੇ ਨਹੀਂ।
ਬਾਦਲਾਂ ਦਾ ਦਫ਼ਤਰ ਕਿੱਥੇ ਹੈ ਭਵਾਨੀਗੜ੍ਹ ਦੇ ਵਿੱਚ ਚੋਣਾਂ ਵਾਲਾ?
ਬਾਦਲਾਂ ਦਾ ਦਫ਼ਤਰ ਦੇਖੋ, ਅਸੀਂ ਤਾਂ ਸੁਣਿਆ ਨਹੀਂ ਹੈਗਾ ਅਜੇ ਤੱਕ ਉਰੇ, ਪਰ ਉਹਨਾਂ ਦਾ ਪਤਾ ਲੱਗ ਗਿਆ ਵੀ ਕਿਹੋ ਜਿਹੇ ਨੇ ਉਹ ਲੋਕਾਂ ਨੂੰ।
ਕੀ ਪਤਾ ਲੱਗਿਆ ਕਹੇ ਜਿਹੇ ਨੇ?
ਐ ਉਹਨਾਂ ਨੇ ਬਸ ਕਬਜ਼ੇ ਕੀਤੇ ਨੇ ਸਾਂਝੀਆਂ ਚੀਜ਼ਾਂ ਤੇ।
ਅੱਛਾ ਜੀ।
ਧਾਰਮਿਕ ਜਗ੍ਹਾ ਤੇ ਕਬਜ਼ੇ ਕੀਤੇ ਨੇ, ਸਾਂਝੀਆਂ ਜਗ੍ਹਾ ਤੇ ਕਬਜ਼ੇ ਕੀਤੇ ਨੇ, ਇਹਨਾਂ ਨੇ ਆਹੀ ਕੁਝ ਕੀਤਾ।
ਬਾਈ ਸਤਿ ਸ਼੍ਰੀ ਅਕਾਲ। ਬਾਈ ਜੀ, ਉਰੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਕਿੱਥੇ ਹੈ ਚੋਣ ਵਾਲਾ?
ਨਹੀਂ, ਮੁਸ਼ਕਲ ਹੈ।
ਹੈ ਜੀ?
ਨਹੀਂ ਪਤਾ।
ਹੈ ਨਹੀਂਗਾ?
ਨਹੀਂ, ਪਤਾ ਹੀ ਨਹੀਂ। ਚਲੋ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਲ ਦਾ ਦਫ਼ਤਰ ਕਿੱਥੇ ਹੈ ਚੋਣ ਵਾਲਾ?
ਸ਼ਾਇਦ ਇੱਥੇ ਤਾਂ ਕਿਤੇ ਹੋਣੀ ਨਹੀਂ ਜੀ।
ਭਵਾਨੀਗੜ੍ਹ ਚ ਖੁੱਲਿਆ ਨਹੀਂ?
ਨਹੀਂ, ਸ਼ਾਇਦ ਖੁੱਲਿਆ ਹੋਣਾ, ਪਰ ਸਾਨੂੰ ਤਾਂ ਪਤਾ ਨਹੀਂ ਕਿੱਥੇ ਖੁੱਲਿਆ।
ਅੱਛਾ ਜੀ।
ਨਾ ਜੀ।
ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਚੋਣ ਦਫ਼ਤਰ ਕਿੱਥੇ ਹੈਗਾ ਜੀ?
ਇਹ ਜਿਹੜੀ ਹੈ ਮੇਰੇ ਆਊਟ ਆਫ ਸਿਲੇਬਸ ਹੈ।
ਅੱਛਾ ਜੀ।
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਸਤਿ ਸ਼੍ਰੀ ਅਕਾਲ ਜੀ। ਇੱਥੇ ਭਵਾਨੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਕਿੱਥੇ ਹੈ ਜੀ ਚੋਣ ਵਾਲਾ?
ਮੈਂ ਤਾਂ ਬਾਹਰੋਂ ਆਇਆ ਜੀ, ਮੈਨੂੰ ਨਹੀਂ ਪਤਾ।
ਤੁਹਾਨੂੰ ਪਤਾ ਜੀ?
ਮੰਡੀ ਦੇ ਵਿੱਚ ਜੀ।
ਮੰਡੀ ਦਾ ਸਿਮਰਜੀਤ ਮਾਨ ਦਾ ਜੀ, ਉਹਨਾਂ ਦਾ ਤਾਂ ਲੱਭਿਆ ਨਹੀਂ।
ਉਹਨਾਂ ਦਾ ਲੱਭਿਆ ਨਹੀਂ ਬਾਈ, ਉਹਨਾਂ ਨੂੰ ਪਤਾ ਉਹ ਜਾਣਕਾਰੀ ਸੀ, ਮੈਂ ਬਾਹਰ ਹੀ ਆ ਸਾਡੇ।
ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਦਾ ਦਫ਼ਤਰ ਕਿੱਥੇ ਹੈਗਾ ਚੋਣ ਵਾਲਾ?
ਉਰੇ ਕੋਈ ਦਫ਼ਤਰ ਨਹੀਂ ਖੁੱਲੇ ਇਹ, ਉਹਨਾਂ ਦਾ ਕੋਈ ਵਿਚਾਰ ਨਹੀਂ, ਇਹ ਕੋਈ ਬੰਦੀ ਨਹੀਂ ਵੀ ਕਿਹੜਾ ਖੜਾ ਹੋਇਆ, ਕੋਈ ਪਤਾ ਹੀ ਨਹੀਂ ਲੋਕਾਂ ਨੂੰ ਵੀ ਕਿਹੜਾ ਖੜਿਆ ਕਿਹੜਾ ਨਹੀਂ ਖੜਿਆ ਇਹਦੇ। ਇਹ ਕੋਈ- ਨਾ ਜੀ ਨਾ, ਕਿਸੇ ਨੂੰ ਨਹੀਂ ਪਤਾ ਜੀ ਇਹਦੇ।
ਅਕਾਲੀ ਦਲ ਵੱਲ ਪਤਾ ਨਹੀਂ? ਸੁਖਬੀਰ ਬਾਦਲ ਦਾ ਸਾਰਾ ਜ਼ੋਰ ਲੱਗਿਆ ਪਿਆ ਪੰਜਾਬ ਨੂੰ ਬਚਾਉਣ ਤੇ, ਤੁਸੀਂ ਕਹਿੰਦੇ ਹੋ ਸਾਨੂੰ ਪਤਾ ਨਹੀਂ।
ਉਹ ਤਾਂ ਗੱਡੀ 'ਚ ਐ ਪੈ ਜਾਂਦਾ ਜੀ, ਨੀਚੇ ਉੱਤਰ ਕੇ ਕਹਿੰਦਾ ਚਾਰ ਬੰਦੇ ਚਲਾ ਚੱਲੀਏ ਪੰਜਾਬ ਬਚਾਣ, ਉਹ ਚਾਰ ਬੰਦਿਆਂ ਨੂੰ ਕਹਿੰਦਾ ਜੀ। ਉਹਦਾ ਗੱਡਾ ਉਹ ਟੋਰ ਨਾ ਪੈ ਜਾਂਦਾ ਗੱਡੀ 'ਚ, ਉਹ 20 ਗੇੜੇ ਲਾਉਂਦਾ ਜੀ। ਮੈਂ ਰੋਡ ਤੇ ਬੈਠਾ ਹੁੰਦਾ, ਉਹ ਗੱਡੀ 'ਚ ਐ ਲੱਤ ਤੇ ਲੱਤ ਘਰੀ ਬੈਠਾ ਹੁੰਦਾ।
ਅੱਛਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਯਾਰ, ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਲੱਭ ਰਹੇ ਹਾਂ ਭਵਾਨੀਗੜ੍ਹ 'ਚ, ਕਿੱਥੇ ਖੋਲ੍ਹਿਆ ਉਹਨਾਂ ਨੇ?
ਆਹ ਦਾਣਾ ਮੰਡੀ ਚ ਹੈ ਜੀ, ਆਹ ਨਾਲ ਹੀ।
ਠੀਕ, ਕਿੱਥੇ, ਕਿੱਧਰਲੀ ਸਾਈਡ ਆ?
ਤੇ ਟੋਕਲ ਟਾਲ ਦੇ ਲਵੇ ਆ ਜੀ।
ਨਹੀਂ, ਮਾਨ ਦਾ ਨਹੀਂ, ਬਾਦਲ ਦਲ ਦਾ। ਬਾਦਲ ਦਲ ਦਾ ਦਫ਼ਤਰ ਲੱਭ ਰਹੇ ਹਾਂ ਅਸੀਂ, ਕਿੱਥੇ ਆ ਉਹ?
ਉਹਦੇ ਬਾਰੇ ਨਹੀਂ ਹੈ ਪਤਾ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਥੇ ਬਾਦਲ ਵਾਲਿਆਂ ਦਾ ਦਫ਼ਤਰ ਕਿੱਥੇ ਕਾ?
ਬਾਈ ਮੈਨੂੰ ਨਹੀਂ ਪਤਾ, ਮੈਂ ਤਾਂ ਬਾਹਰੋਂ ਆ।
ਬਾਹਰੋਂ ਆਏ ਹੋਗੇ?
ਹਾਂ, ਮੈਨੂੰ।
ਪਰਮਜੀਤ ਜੀ, ਅਸੀਂ ਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਲੱਭ ਰਹੇ ਹਾਂ ਭਵਾਨੀਗੜ੍ਹ 'ਚ, ਚੋਣਾਂ ਵਾਲਾ ਦਫ਼ਤਰ ਹੁੰਦਾ ਜਿਹੜਾ, ਉਹ ਨਹੀਂ ਲੱਭ ਰਿਹਾ, ਕਿੱਥੇ ਗਾ?
ਆ ਇਹਨਾਂ ਤੋਂ ਪਤਾ ਕਰੋ ਜੀ ਇਹ।
ਖੋਲ੍ਹਣੀ ਵਾਲੇ ਖੋਲ੍ਹਣੀ ਬੁਲਾ ਜੀ, ਦਫ਼ਤਰ ਖੋਲ੍ਹਣੀ ਵਾਲੇ ਬੁਲਾਣੇ।
ਅਕਾਲੀ ਦਲ ਨੇ ਖੋਲ੍ਹਿਆ ਨਹੀਂ?
ਨਾ, ਖੋਲ੍ਹਣਾ ਹੈਗਾ ਜੀ।
ਕਿੱਥੇ ਗਾ?
ਆਸੂ ਦਾ ਦਫ਼ਤਰ ਆ ਜਿਹੜਾ ਉੱਥੇ ਆ। ਪੋਸਟਰ ਲਗਾਇਆ ਖੋਲੇ ਉਹ ਤੇ ਪੋਸਟਰ।
ਪੱਕਾ?
ਖੋਲ੍ਹਿਆ ਨਹੀਂ ਜੀ, ਪੱਕਾ ਜੀ।
ਅੱਜ ਤਰੀਕ ਹੋ ਗਈ ਕਿੰਨੀ? 17 ਹੋ ਗਈ ਮਿਲਿਆ ਨਾ?
ਹਾਂਜੀ ਹਾਂ, ਹਾਂਜੀ ਹਾਂ।
ਤੇ ਚੋਣਾਂ ਦਾ ਸਿਰ ਤੇ ਨੇ, ਫਿਰ ਇਹ ਕੀ ਗੱਲ ਆ?
ਪਤਾ ਨਹੀਂ ਜੀ ਕੀ ਗੱਲ ਹੈ, ਪਾਰਟੀ ਨੂੰ ਪਤਾ ਹੋ ਜੀ।
ਹਾਂਜੀ।
ਸਾਰੀਆਂ ਪਾਰਟੀਆਂ ਦਾ ਠੰਡਾ ਜਿਹਾ ਕੰਮ ਹੋਇਆ ਪਿਆ ਜੀ। ਕੋਈ ਪਾਰਟੀ ਇਹ ਚੋਣ ਦਫ਼ਤਰ ਖੋਲ੍ਹ ਨਹੀਂ ਰਹੀ।
ਨਾ ਨਾ, ਬਾਕੀ ਦਾ ਖੋਲ੍ਹਣੇ ਆ, ਸਿਮਰਜੀਤ ਮਾਨ ਦਾ ਪਿੱਛੇ ਬੀਜੇਪੀ ਦਾ।
ਬਸ ਇਹ ਦੋਨਾਂ ਦੇ ਹੀ ਨੇ, ਤੀਸਰਾ ਬੰਦਾ ਦਿਖਾਓ ਕਿਹੜਾ ਦਫ਼ਤਰ ਖੋਲੇ ਜੀ।
ਝਾੜੂ ਵਾਲਾ ਦਾ ਵੀ ਹੈਗਾ ਉਰੇ।
ਝਾੜੂ ਵਾਲੇ ਜਾਂ ਹੁਣ ਆਏ ਹੋਣੇ ਜੀ ਇੱਕ ਦੋ ਦਿਨ।
ਸੁਖਬੀਰ ਹੋਣੀ ਕਹਿੰਦੇ ਪੰਜਾਬ ਬਚਾਉਣਾ, ਕਿੰਨੇ ਕੁ ਲੱਗਦੇ ਨੇ ਵੀ ਸਫਲ ਹੋ ਰਹੇ ਨੇ ਪੰਜਾਬ ਬਚਾਉਣ ਚ?
ਨਾ ਜੀ ਨਾ, ਤਾਂ ਖਤਮ ਨੇ, ਕੁਛ ਨਹੀਂ ਖਤਮ ਨੇ ਨਾ, ਕੁਛ ਨਹੀਂ ਹੈਗਾ ਜੀ ਇਹਨਾਂ ਦੇ ਪੱਲੇ।
ਕਿਹਨਾਂ ਦੇ?
ਬਾਦਲ ਦੇ ਪੱਲੇ ਜੀ।
ਬਾਦਲ ਖਤਮ।
ਖਤਮ।
ਦੇਖ ਲਓ।
ਖਤਮ ਹੈ ਜੀ, ਹੋਰ ਕੀ ਹੈ ਜੀ, ਹੋਰ ਕੀ ਹੈ, ਕੋਈ ਬੰਦਾ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ।
ਅੱਛਾ, ਚਲੋ ਇੱਕ ਗੱਲ ਹੋਰ ਦੱਸੋ ਤੁਸੀਂ, ਹੁਣ ਥੋੜਾ ਪਿੱਛੇ ਹੋ ਇੱਕ ਮਿੰਟ। ਜਿਹੜਾ ਇਹਨਾਂ ਨੇ ਪਰਮਿੰਦਰ ਢੀਂਡਸੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਨੂੰ ਟਿਕਟ ਦੇਵਾਂਗੇ ਤੇ ਟਿਕਟ ਦਿੱਤੀ ਨਹੀਂ ਹੈਗੀ, ਉਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਇਹਨਾਂ ਦੇ ਪਾਰਟੀ ਦੇ ਮਸਲੇ ਨੇਗੇ, ਇਹਨਾਂ ਪਾਰਟੀ ਦੇ ਮਸਲੇ ਨੇ, ਜਿਹਦੇ ਬਾਰੇ ਤਾਂ ਆਪਾਂ ਕੀ ਕਹਿ ਸਕਦੇ ਹਾਂ ਵੀ ਪਰਮਿੰਦਰ ਨਾਲ ਵਾਅਦਾ ਕਰਿਆ ਜੀ। ਹੁਣ ਉਹਦਾ ਬਾਦਲ ਸਾਹਿਬ ਤਾਂ ਇਹ ਗੱਲ ਕਹਿੰਦੇ ਤੇ ਵੀ ਐਂ ਕਰਕੇ ਵੀ ਇਹਦੇ ਹਲਕੇ ਵਿੱਚੋਂ ਵੀ ਕੋਈ ਹਲਕਾ ਇੰਚਾਰਜ ਨੂੰ ਤਿਆਰ ਨਹੀਂ ਤੇ ਨਾਲ, ਤਾਂ ਕਰਕੇ ਅਸੀਂ ਝੁੰਦਾ ਨੂੰ ਟਿਕਟ ਦਿੱਤੀ ਹੈਗੀ। ਉਹਦਾ ਹੀ ਗੱਲ ਕਰੇ ਤੇ ਵੀ ਕੋਈ ਵੀ ਹਲਕਾ ਇੰਚਾਰਜ ਦੇ ਨਾਲ ਤੁਰਨ ਨੂੰ ਤਿਆਰ ਨਹੀਂ ਹੈਗਾ, ਵੀ ਤਾਂ ਕਰਕੇ ਝੁੰਦਾ ਸਾਹਿਬ ਨੂੰ ਟਿਕਟ ਦਿੱਤੀ ਹੈ ਜੀ।
ਠੀਕ ਹੈ।
ਹਾਂ,
ਸ਼ੁਕਰੀਆ ਜੀ।
ਹੁਣ ਬੋਲਦਾ ਫਿਰ ਘੰਟੇ।
ਠੀਕ ਆ, ਵਧੀਆ।
Prime Idea TV.
ਹਾਂਜੀ ਹਾਂਜੀ, ਅਸੀਂ ਆਹ ਅਕਾਲੀਆਂ ਦਾ ਦਫ਼ਤਰ ਲੱਭ ਰਹੇ ਹਾਂ ਚੋਣ ਵਾਲਾ, ਪਤਾ ਕਿੱਥੇ ਆ? ਹਾਂ, ਨਾ ਨਹੀਂ, ਉਹਦਾ ਮਾਨ ਦਾ। ਇੱਕ ਮਿੰਟ, ਹੈ ਹੋਂਡਾ ਏਜੰਸੀ ਨਾਲ ਪੱਕਾ ਪਤਾ?
ਬਾਈ
ਹਾਂਜੀ,
ਸਰਵੇ ਵੀ ਕਰਦੇ ਹੋ?
ਸਰਵੇ ਕਰ ਰਹੇ ਆ। ਕਿਹੜੀ ਪਾਰਟੀ ਦੇ ਲੱਗਦੇ ਨੇ ਜਾਣ ਤੋਂ?
ਬਾਈ ਆਪਣੇ ਉਰੇ ਤਾਂ ਤੁਸੀਂ ਹਿਸਾਬ ਲਾ ਲਓ ਵੀ ਫਿਲਹਾਲ ਤਾਂ ਪਤਾ ਹੀ ਨਹੀਂ ਲੱਗ ਰਿਹਾ, ਪਰ ਸਿਮਰਜੀਤ ਸਿੰਘ ਮਾਨ ਦਾ ਯਾਰ ਜ਼ੋਰ ਬਹੁਤ ਆ। ਹਾਂ, ਬਾਕੀ ਜਿਹੜੀ ਆਮ ਆਦਮੀ ਪਾਰਟੀ ਆ ਬਾਈ, ਥੋੜੇ ਜਿਹੇ ਚਲੋ ਪਹਿਲਾਂ ਜਿਵੇਂ 2-3 ਸਾਲ ਇਹ ਵਿਚਰੇ ਨਹੀਂ ਹੈਗੇ ਬਾਈ, ਹਨਾ, ਜਿਵੇਂ ਲੋਕ ਕਹਿੰਦੇ ਨੇ, ਆਪਦੇ ਵੱਲੋਂ ਨਹੀਂ ਕਹਿੰਦਾ ਬਾਈ, ਉਹ ਚੀਜ਼ਾਂ ਦਾ ਵੀ ਬਾਈ ਇਫੈਕਟ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਹੈਗਾ। ਤੇ ਬਾਕੀ ਬਾਈ ਦੇਖੋ ਹਨਾ, ਬਾਕੀ ਲੋਕਾਂ ਤੇ ਆ ਯਾਰ ਕਿੱਧਰ ਨੂੰ ਕਰਦੇ ਆ ਬਾਈ।
ਸ਼ੁਕਰੀਆ। ਇੱਥੇ ਭਵਾਨੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਕਿੱਥੇ ਗਾ ਜੀ?
ਪਤਾ ਨਹੀਂ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਯਾਰ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਲੱਭ ਰਹੇ ਹਾਂ ਭਵਾਨੀਗੜ੍ਹ 'ਚ, ਕਿੱਥੇ ਖੋਲ੍ਹਿਆ ਉਹਨਾਂ ਨੇ?
ਆਹ ਦਾਣਾ ਮੰਡੀ ਚ ਹੈ ਜੀ, ਆਹ ਨਾਲ ਹੀ।
ਠੀਕ, ਕਿੱਥੇ, ਕਿੱਧਰਲੀ ਸਾਈਡ ਆ?
ਤੇ ਟੋਕਲ ਟਾਲ ਦੇ ਲਵੇ ਆ ਜੀ।
ਨਹੀਂ, ਮਾਨ ਦਾ ਨਹੀਂ, ਬਾਦਲ ਦਲ ਦਾ। ਬਾਦਲ ਦਲ ਦਾ ਦਫ਼ਤਰ ਲੱਭ ਰਹੇ ਹਾਂ ਅਸੀਂ, ਕਿੱਥੇ ਆ ਉਹ?
ਉਹਦੇ ਬਾਰੇ ਨਹੀਂ ਹੈ ਪਤਾ।
ਬਾਈ ਅਸੀਂ ਭਵਾਨੀਗੜ੍ਹ 'ਚ ਬਾਦਲ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਲੱਭ ਰਹੇ ਹਾਂਗੇ, ਮਾੜਾ ਦੱਸੋਗੇ ਕਿੱਥੇ ਆ?
ਹੈਗਾ ਜੀ।
ਕਿੱਥੇ
ਉਹ ਆਪਣਾ ਉਹ ਹੀਰੋ ਏਜੰਸੀ ਨਹੀਂ ਗੀ?
ਹਾਂਜੀ।
ਉਹਦੇ ਨਾਲ ਹੀ ਮੁੜ ਜੋ ਉੱਥੇ ਦਫ਼ਤਰ ਹੈਗਾ।
ਠੀਕ ਹੈ ਜੀ, ਸ਼ੁਕਰੀਆ।
ਦੀ ਬੰਦਾ ਮੈਂ ਤੱਕੜੀ ਦੀ ਵੋਟ ਮੈਂ ਪਾਉਣੀ ਹੈ।
ਤੱਕੜੀ ਪਾਉਣੀ ਆ, ਸ਼ੁਕਰੀਆ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਥੇ ਬਾਦਲ ਵਾਲਿਆਂ ਦਾ ਦਫ਼ਤਰ ਕਿੱਥੇ ਕਾ?
ਬਾਈ ਮੈਨੂੰ ਨਹੀਂ ਪਤਾ, ਮੈਂ ਤਾਂ ਬਾਹਰੋਂ ਆ।
ਬਾਹਰੋਂ ਆਏ ਹੋਗੇ?
ਹਾਂ, ਮੈਨੂੰ ਨਹੀਂ ਪਤਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਉਧਰ ਬੁਲਾ ਬਾਈ ਨੂੰ ਤਾਂ ਬਹੁਤ ਔਖਾ ਤਾਂ।
ਚਲੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਪਰਮਜੀਤ ਸਿੰਘ ਹੈ ਜੀ।
ਕੀ ਨਾਮ ਆ ਤੁਹਾਡਾ? ਪਰਮਜੀਤ ਜੀ, ਅਸੀਂ ਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਲੱਭ ਰਹੇ ਭਵਾਨੀਗੜ੍ਹ ਚ, ਚੋਣਾਂ ਵਾਲਾ ਦਫ਼ਤਰ ਹੁੰਦਾ ਜਿਹੜਾ, ਉਹ ਨਹੀਂ ਲੱਭ ਰਿਹਾ, ਕਿੱਥੇ ਗਾ?
ਆ ਇਹਨਾਂ ਤੋਂ ਪਤਾ ਕਰੋ ਜੀ, ਇਹ
ਖੋਲ੍ਹਣੀ ਵਾਲੇ ਖੋਲ੍ਹਣੀ ਬੁਲਾ ਰਹੀ
ਹਾਂਜੀ
ਉਧਰ ਆ ਸ਼ਮਸ਼ਾਨ ਘਾਟ
ਦਫ਼ਤਰ ਖੋਲ੍ਹਣੀ ਵਾਲੇ ਬੁਲਾਣੇ।
ਅਕਾਲੀ ਦਲ ਨੇ ਖੋਲ੍ਹਿਆ ਨਹੀਂ?
ਨਾ ਖੋਲ੍ਹਣਾ ਹੈਗਾ ਜੀ।
ਦਫ਼ਤਰ ਆ ਜਿੱਥੇ ਜੀ।
ਕਿੱਥੇ ਗਾ?
ਆਸੂ ਦਾ ਦਫ਼ਤਰ ਆ ਜਿਹੜਾ ਉੱਥੇ ਆ। ਪੋਸਟਰ ਲਗਾਇਆ ਖੋਲੇ ਉੱਤੇ ਪੋਸਟਰ
ਪੱਕਾ
ਖੋਲਿਆ ਨਹੀਂ ਜੀ, ਪੱਕਾ ਜੀ।
ਅੱਜ ਤਰੀਕ ਹੋ ਗਈ ਕਿੰਨੀ? 17 ਹੋ ਗਈ ਮਿਲਿਆ ਨਾ?
ਹਾਂਜੀ ਹਾਂ, ਹਾਂਜੀ ਹਾਂ।
ਤੇ ਚੋਣਾਂ ਦਾ ਸਿਰ ਤੇ ਨੇ, ਫਿਰ ਇਹ ਕੀ ਗੱਲ ਆ?
ਪਤਾ ਨਹੀਂ ਜੀ ਕੀ ਗੱਲ ਹੈ, ਪਾਰਟੀ ਨੂੰ ਪਤਾ ਹੋ ਜੀ।
ਹਾਂਜੀ।
ਸਾਰੀਆਂ ਪਾਰਟੀਆਂ ਦਾ ਠੰਡਾ ਜਿਹਾ ਕੰਮ ਹੋਇਆ ਪਿਆ ਜੀ, ਕੋਈ ਪਾਰਟੀ ਇਹ ਚੋਣ ਦਫ਼ਤਰ ਖੋਲ੍ਹ ਨਹੀਂ ਰਹੀ।
ਨਾ ਨਾ, ਬਾਕੀ ਦਾ ਖੋਲਣੇ ਆ, ਸਿਮਰਜੀਤ ਮਾਨ ਦਾ ਪਿੱਛੇ ਬੀਜੇਪੀ ਦਾ।
ਬਸ ਇਹ ਦੋਨਾਂ ਦੇ ਹੀ ਨੇ, ਤੀਸਰਾ ਬੰਦਾ ਦਿਖਾਓ ਕਿਹੜਾ ਦਫ਼ਤਰ ਖੋਲੇ ਜੀ। ਝਾੜੂ ਵਾਲੇ ਜਾਂ ਹੁਣ ਆਏ ਹੋਣੇ ਜੀ ਇੱਕ ਦੋ ਦਿਨਾਂ 'ਚ।
ਦਫ਼ਤਰ ਖੋਲਿਆ ਹੋਇਆ ਜੀ, ਬੰਦਾ ਨਹੀਂ।
ਤੇ ਇਹ ਸੁਖਬੀਰ ਹੋਣੀ ਕਹਿੰਦੇ ਪੰਜਾਬ ਬਚਾਉਣਾ, ਕਿੰਨੇ ਕੁ ਲੱਗਦੇ ਨੇ ਵੀ ਸਫਲ ਹੋ ਰਹੇ ਨੇ ਪੰਜਾਬ ਬਚਾਉਣ ਚ?
ਨਾ ਜੀ ਨਾ, ਤਾਂ ਖਤਮ ਨੇ, ਕੁਛ ਨਹੀਂ ਇਹਦੇ ਪੱਲੇ, ਖਤਮ ਨੇ ਤਾਂ ਕੁਛ ਨਹੀਂ ਹੈਗਾ ਜੀ ਇਹਦੇ ਪੱਲੇ।
ਕਿਹਨਾਂ ਦੇ?
ਬਾਦਲ ਦੇ ਪੱਲੇ ਜੀ।
ਬਾਦਲ ਖਤਮ?
ਖਤਮ।
ਦੇਖ ਲਓ।
ਖਤਮ ਹੈ ਜੀ, ਹੋਰ ਕੀ ਹੈ ਜੀ, ਹੋਰ ਕੀ ਹੈ, ਕੋਈ ਬੰਦਾ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ।
ਅੱਛਾ ਚਲੋ ਇੱਕ ਗੱਲ ਹੋਰ ਦੱਸੋ ਤੁਸੀਂ, ਹੁਣ ਥੋੜਾ ਪਿੱਛੇ ਹੋ ਇੱਕ ਮਿੰਟ।
ਹਾਂਜੀ।
ਜਿਹੜਾ ਇਹਨਾਂ ਨੇ ਪਰਮਿੰਦਰ ਢੀਂਡਸੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਨੂੰ ਟਿਕਟ ਦੇਵਾਂਗੇ ਤੇ ਟਿਕਟ ਦਿੱਤੀ ਨਹੀਂ ਹੈਗੀ, ਉਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਇਹਨਾਂ ਦੇ ਪਾਰਟੀ ਦੇ ਮਸਲੇ ਨੇਗੇ, ਇਹਨਾਂ ਪਾਰਟੀ ਦੇ ਮਸਲੇ ਨੇ, ਜਿਹਦੇ ਬਾਰੇ ਤਾਂ ਆਪਾਂ ਕੀ ਕਹਿ ਸਕਦੇ ਹਾਂ ਵੀ ਪਰਮਿੰਦਰ ਨਾਲ ਵਾਅਦਾ ਕਰਿਆ ਜੀ। ਹੁਣ ਉਹਦਾ ਬਾਦਲ ਸਾਹਿਬ ਦਾ ਇਹ ਗੱਲ ਕਹਿੰਦੇ ਤੇ ਵੀ ਐਂ ਕਰਕੇ ਵੀ ਇਹਦੇ ਹਲਕੇ ਵਿੱਚੋਂ ਵੀ ਕੋਈ ਹਲਕਾ ਇੰਚਾਰਜ ਨੂੰ ਤਿਆਰ ਨਹੀਂ ਤੇ ਨਾਲ, ਤਾਂ ਕਰਕੇ ਅਸੀਂ ਝੁੰਦਾ ਨੂੰ ਟਿਕਟ ਦਿੱਤੀ ਹੈਗੀ। ਉਹਦਾ ਹੀ ਗੱਲ ਕਰੇ ਤੇ ਵੀ ਕੋਈ ਵੀ ਹਲਕਾ ਇੰਚਾਰਜ ਦੇ ਨਾਲ ਤੁਰਨ ਨੂੰ ਤਿਆਰ ਨਹੀਂ ਹੈਗਾ, ਵੀ ਤਾਂ ਕਰਕੇ ਝੁੰਦਾ ਸਾਹਿਬ ਨੂੰ ਟਿਕਟ ਦਿੱਤੀ ਹੈ।
ਠੀਕ ਹੈ। ਅਸੀਂ ਆਹ ਅਕਾਲੀਆਂ ਦਾ ਦਫ਼ਤਰ ਲੱਭ ਰਹੇ ਹਾਂ ਚੋਣ ਵਾਲਾ, ਪਤਾ ਕਿੱਥੇ ਆ? ਹਾਂ, ਨਹੀਂ ਨਹੀਂ, ਉਹਦਾ ਮਾਨ ਦਾ। ਇੱਕ ਮਿੰਟ, ਹੈ ਹੋਂਡਾ ਏਜੰਸੀ ਨਾਲ ਪੱਕਾ ਪਤਾ?
ਬਾਈ
ਹਾਂਜੀ।
ਸਰਵੇ ਵੀ ਕਰਦੇ ਹੋ ਇਸ ਪਾਸੇ?
ਸਰਵੇ ਕਰ ਰਹੇ ਆ। ਕਿਹੜੀ ਪਾਰਟੀ ਦੇ ਲੱਗਦੇ ਨੇ ਜਾਣ ਤੋਂ?
ਬਾਈ ਆਪਣੇ ਉਰੇ ਤਾਂ ਤੁਸੀਂ ਹਿਸਾਬ ਲਾ ਲਓ ਵੀ ਫਿਲਹਾਲ ਤਾਂ ਪਤਾ ਹੀ ਨਹੀਂ ਲੱਗ ਰਿਹਾ, ਪਰ ਸਿਮਰਜੀਤ ਸਿੰਘ ਮਾਨ ਦਾ ਯਾਰ ਜ਼ੋਰ ਬਹੁਤ ਆ। ਹਾਂ, ਬਾਕੀ ਜਿਹੜੀ ਆਮ ਆਦਮੀ ਪਾਰਟੀ ਆ ਬਾਈ, ਥੋੜੇ ਜਿਹੇ ਚਲੋ ਪਹਿਲਾਂ ਜਿਵੇਂ 2-3 ਸਾਲ ਇਹ ਵਿਚਰੇ ਨਹੀਂ ਹੈਗੇ ਬਾਈ ਹਨਾ, ਜਿਵੇਂ ਲੋਕ ਕਹਿੰਦੇ ਨੇ, ਆਪਦੇ ਵੱਲੋਂ ਨਹੀਂ ਕਹਿੰਦਾ ਬਾਈ, ਉਹ ਚੀਜ਼ਾਂ ਦਾ ਵੀ ਬਾਈ ਇਫੈਕਟ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਹੈਗਾ। ਤੇ ਬਾਕੀ ਬਾਈ ਦੇਖੋ ਹਨਾ, ਬਾਕੀ ਲੋਕਾਂ ਤੇ ਆ ਯਾਰ ਕਿੱਧਰ ਨੂੰ ਕਰਦੇ ਆ ਬਾਈ।
ਇੱਥੇ ਭਵਾਨੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਕਿੱਥੇ ਹੈਗਾ ਜੀ?
ਪਤਾ ਨਹੀਂ ਜੀ, ਸਾਡਾ ਸੀਜ਼ਨ ਚੱਲਦਾ, ਇਹ ਸੀਜ਼ਨ ਚ ਉਲਝੇ ਹੋਏ ਹਾਲੇ।
ਅੱਛਾ, ਸਾਨੂੰ ਲੱਭ ਨਹੀਂ ਰਿਹਾ ਸੀ, 10 ਬੰਦਿਆਂ ਨੂੰ ਪੁੱਛ ਲਿਆ ਘੱਟੋ ਘੱਟ।
ਨਾ, ਸਾਨੂੰ ਤਾਂ ਆਪ ਨਹੀਂ ਪਤਾ ਹੈਗਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਬਾਦਲ ਦਲ ਦਾ ਦਫ਼ਤਰ ਕਿੱਥੇ ਹੈ ਜੀ ਭਵਾਨੀਗੜ੍ਹ ਚ ਚੋਣਾਂ ਵਾਲਾ?
ਬਾਈ ਪਤਾ ਨਹੀਂ।
ਖੁੱਲਿਆ ਨਹੀਂ ਹਾਲੇ ਤੱਕ?
ਬਾਈ ਪਤਾ ਨਹੀਂ।
ਬਾਈ ਸਤਿ ਸ਼੍ਰੀ ਅਕਾਲ। ਯਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਕਿੱਥੇ ਹੈ ਉਰੇ ਚੋਣਾਂ ਵਾਲਾ ਭਵਾਨੀਗੜ੍ਹ ਚ?
ਉਰੇ ਭਵਾਨੀਗੜ੍ਹ ਚ ਤਾਂ ਹੈ ਨਹੀਂ ਵੀਰੇ ਜੀ।
ਖੁੱਲਿਆ ਨਹੀਂ?
ਨਾ, ਅੱਜ ਖੁੱਲੇ ਨਹੀਂ।
ਬਾਦਲਾਂ ਦਾ ਦਫ਼ਤਰ ਕਿੱਥੇ ਹੈ ਭਵਾਨੀਗੜ੍ਹ ਦੇ ਵਿੱਚ ਚੋਣਾਂ ਵਾਲਾ?
ਬਾਦਲਾਂ ਦਾ ਦਫ਼ਤਰ ਦੇਖੋ ਅਸੀਂ ਤਾਂ ਸੁਣਿਆ ਨਹੀਂ ਹੈਗਾ ਅਜੇ ਤੱਕ ਉਰੇ, ਪਰ ਉਹਨਾਂ ਦਾ ਪਤਾ ਲੱਗ ਗਿਆ ਵੀ ਕਿਹੋ ਜਿਹੇ ਨੇ ਉਹ ਲੋਕਾਂ ਨੂੰ।
ਕੀ ਪਤਾ ਲੱਗਿਆ ਕਹੇ ਜਿਹੇ ਨੇ?
ਐ ਉਹਨਾਂ ਨੇ ਬਸ ਕਬਜ਼ੇ ਕੀਤੇ ਨੇ ਸਾਂਝੀਆਂ ਚੀਜ਼ਾਂ ਤੇ।
ਅੱਛਾ ਜੀ।
ਧਾਰਮਿਕ ਜਗ੍ਹਾ ਤੇ ਕਬਜ਼ੇ ਕੀਤੇ ਨੇ, ਸਾਂਝੀਆਂ ਜਗ੍ਹਾ ਤੇ ਕਬਜ਼ੇ ਕੀਤੇ ਨੇ, ਇਹਨਾਂ ਨੇ ਆਹੀ ਕੁਝ ਕੀਤਾ।
ਨਹੀਂ, ਹੁਣ ਤਾਂ ਉਹ ਗਲਤੀਆਂ ਮੰਨ ਰਹੇ ਨੇ, ਹੁਣ ਤਾਂ ਪੰਜਾਬ ਬਚਾਉਣ ਵਾਸਤੇ ਜ਼ੋਰ ਲਾ ਰਹੇ ਨੇ ਉਹ।
ਨਾਲ ਬਾਬਾ ਪੀਰ ਹੈ ਇੱਥੇ, ਆਹ ਚਾਰ ਦੁਕਾਨਾਂ ਦੱਬੀਆਂ ਹੋਈਆਂ ਨੇ ਬਾਬੇ ਪੀਰ ਦੀਆਂ ਇਹਨਾਂ ਨੇ, ਅਕਾਲੀ ਦਲ ਵਾਲਿਆਂ ਨੇ।
ਅੱਛਾ ਜੀ।
ਆਹ ਦੇਖਿਆ ਜਾ ਕੇ ਇੱਥੇ ਚਾਰੇ ਦੁਕਾਨਾਂ ਪਾ ਕੇ ਬਾਬੇ ਪੀਰ ਦੀ ਜਗ੍ਹਾ ਤੇ ਕਿਰਾਏ ਤੇ ਦਿੱਤੀਆਂ ਹੋਈਆਂ ਨੇ, ਕਾਰੋਬਾਰ ਕੀਤਾ ਹੋਇਆ ਪੀਰ ਦੀ ਜਗ੍ਹਾ ਤੇ, ਸ਼ਹਿਰ ਦੀ ਜਗ੍ਹਾ ਹੈ। ਜਾ ਕੇ ਦੇਖੋ, ਅਸਾਂ ਦਿਖਾ ਦੇਣਾ ਜਾ ਕੇ ਆਹ ਪੀਰ ਦੀ ਜਗ੍ਹਾ ਤੇ।
ਬਾਈ ਸਤਿ ਸ਼੍ਰੀ ਅਕਾਲ। ਬਾਈ ਉਰੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਕਿੱਥੇ ਹੈ ਚੋਣ ਵਾਲਾ?
ਨਹੀਂ, ਮੁਸ਼ਕਲ ਹੈ।
ਹੈ ਜੀ?
ਨਹੀਂ ਪਤਾ।
ਹੈ ਨਹੀਂਗਾ?
ਨਹੀਂ, ਪਤਾ ਹੀ ਨਹੀਂ। ਚਲੋ ਧਿਆਨ।
ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਲ ਦਾ ਦਫ਼ਤਰ ਕਿੱਥੇ ਹੈ ਚੋਣ ਵਾਲਾ?
ਸ਼ਾਇਦ ਇੱਥੇ ਤਾਂ ਕਿਤੇ ਹੋਣੀ ਨਹੀਂ ਜੀ।
ਭਵਾਨੀਗੜ੍ਹ ਚ ਖੁੱਲਿਆ ਨਹੀਂ?
ਨਹੀਂ, ਸ਼ਾਇਦ ਖੁੱਲਿਆ ਹੋਣਾ, ਪਰ ਸਾਨੂੰ ਤਾਂ ਪਤਾ ਨਹੀਂ ਕਿੱਥੇ ਖੁੱਲਿਆ।
ਅੱਛਾ ਜੀ।
ਨਾ ਜੀ।
ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਚੋਣ ਦਫ਼ਤਰ ਕਿੱਥੇ ਹੈਗਾ ਜੀ?
ਇਹ ਜਿਹੜੀ ਹੈ ਮੇਰੇ ਆਊਟ ਆਫ ਸਿਲੇਬਸ ਹੈ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਅੱਛਾ ਜੀ। ਤੁਹਾਡੀ ਜਾਣਕਾਰੀ ਹੈ ਨਹੀਂ?
ਨਹੀਂ, ਤੁਸੀਂ ਸਮਝ ਗਏ ਹੁਣ ਜਿਹੜੀ ਮੈਂ ਗੱਲ।
ਠੀਕ ਹੈ ਜੀ, ਠੀਕ ਹੈ ਜੀ, ਸ਼ੁਕਰੀਆ ਬਾਈ। ਇੱਕ ਮਿੰਟ, ਇੱਕ ਸਤਿ ਸ਼੍ਰੀ ਅਕਾਲ ਜੀ। ਇੱਥੇ ਭਵਾਨੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਕਿੱਥੇ ਹੈ ਜੀ ਚੋਣ ਵਾਲਾ?
ਮੈਂ ਤਾਂ ਬਾਹਰੋਂ ਆਇਆ ਜੀ, ਮੈਨੂੰ ਨਹੀਂ ਪਤਾ।
ਤੁਹਾਨੂੰ ਪਤਾ ਜੀ?
ਮੰਡੀ ਦੇ ਵਿੱਚ ਜੀ।
ਮੰਡੀ ਦਾ ਸਿਮਰਜੀਤ ਮਾਨ ਦਾ ਜੀ, ਉਹਨਾਂ ਦਾ ਤਾਂ ਲੱਭਿਆ ਨਹੀਂ।
ਉਹਨਾਂ ਦਾ ਲੱਭਿਆ ਨਹੀਂ ਬਾਈ, ਉਹਨਾਂ ਨੂੰ ਪਤਾ ਉਹ ਜਾਣਕਾਰੀ ਸੀ, ਮੈਂ ਬਾਹਰ ਹੀ ਆ ਸਾਡੇ।
ਠੀਕ ਹੈ ਜੀ, ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ। ਇੱਥੇ ਬਾਦਲ ਦਲ ਦਾ ਦਫ਼ਤਰ ਕਿੱਥੇ ਹੈ ਜੀ ਚੋਣਾਂ ਵਾਲਾ ਸ਼੍ਰੋਮਣੀ ਅਕਾਲੀ ਦਲ ਦਾ?
ਉਹਦਾ ਨਹੀਂ ਮੈਨੂੰ ਪਤਾ ਜੀ।
ਹੈ ਨਹੀਂ ਨੌਲੇਜ?
ਮੇਰਾ ਪਿੰਡ ਦੂਰ ਹੈ।
ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਦਾ ਦਫ਼ਤਰ ਕਿੱਥੇ ਹੈਗਾ ਚੋਣ ਵਾਲਾ?
ਉਰੇ ਕੋਈ ਦਫ਼ਤਰ ਨਹੀਂ ਖੁੱਲੇ, ਇਹ ਉਹਨਾਂ ਦਾ ਕੋਈ ਵਿਚਾਰ ਨਹੀਂ, ਇਹ ਕੋਈ ਬੰਦੀ ਨਹੀਂ ਵੀ ਕਿਹੜਾ ਖੜਾ ਹੋਇਆ, ਕੋਈ ਪਤਾ ਹੀ ਨਹੀਂ ਲੋਕਾਂ ਨੂੰ ਵੀ ਕਿਹੜਾ ਖੜਿਆ ਕਿਹੜਾ ਨਹੀਂ ਖੜਿਆ ਇਹਦੇ। ਇਹ ਕੋਈ ਨਾ ਜੀ ਨਾ, ਕਿਸੇ ਨੂੰ ਨਹੀਂ ਪਤਾ ਜੀ ਇਹਦੇ।
ਅਕਾਲੀ ਦਲ ਵੱਲੋਂ ਪਤਾ ਨਹੀਂ? ਸੁਖਬੀਰ ਬਾਦਲ ਦਾ ਸਾਰਾ ਜ਼ੋਰ ਲੱਗਿਆ ਪਿਆ ਪੰਜਾਬ ਨੂੰ ਬਚਾਉਣ ਤੇ, ਤੁਸੀਂ ਕਹਿੰਦੇ ਹੋ ਸਾਨੂੰ ਪਤਾ ਨਹੀਂ।
ਉਹਦਾ ਗੱਡੀ 'ਚ ਐ ਪੈ ਜਾਂਦਾ ਜੀ, ਨੀਚੇ ਉੱਤਰ ਕੇ ਕਹਿੰਦਾ ਚਾਰ ਬੰਦੇ ਚਲਾ ਚੱਲੀਏ ਪੰਜਾਬ ਬਚਾਉਣ, ਉਹ ਚਾਰ ਬੰਦਿਆਂ ਨੂੰ ਕਹਿੰਦਾ ਜੀ। ਉਹਦਾ ਗੱਡਾ ਉਹ ਟੋਰ ਨਾ ਪੈ ਜਾਂਦਾ ਗੱਡੀ 'ਚ, ਉਹ 20 ਗੇੜੇ ਲਾਉਂਦਾ ਜੀ। ਮੈਂ ਰੋਡ ਤੇ ਬੈਠਾ ਹੁੰਦਾ, ਉਹ ਗੱਡੀ 'ਚ ਐ ਲੱਤ ਤੇ ਲੱਤ ਘਰੀ ਬੈਠਾ ਹੁੰਦਾ।
ਅੱਛਾ।
ਉੱਤਰ ਕੇ ਕਹਿੰਦਾ ਚੱਲੀਏ ਪੰਜਾਬ ਬਚਾਉਣ, ਧੁੱਪ 'ਚ ਲਈ ਫਿਰੀ ਜਾਂਦਾ ਲੋਕਾਂ ਨੂੰ।
ਨਹੀਂ, ਕੋਸ਼ਿਸ਼ ਤਾਂ ਕਰ ਰਿਹਾ ਨਾ ਪੰਜਾਬ ਨੂੰ ਬਚਾਉਣ ਦੀ।
ਉਹਦਾ ਆਪਣੇ ਆਪਣੇ ਵਾਸਤੇ ਕਰ ਰਹੀ ਕੋਸ਼ਿਸ਼ ਉਹਨੇ ਵੀ 5 ਸਾਲ ਪੇ ਵਧੀਆ ਕਰਨਾ ਗੁੰਡਾ ਲਾਜ ਕੇ ਮੈਂ ਪਹਿਲਾਂ ਚਲਾਇਆ ਉਹਨਾਂ ਨੇ। ਨਸ਼ਾ ਪੱਤਾ ਚਿੱਟਾ ਉਹਨਾਂ ਨੇ ਚਲਾਇਆ ਜੀ। ਚਿੱਟਾ ਕੀ ਪਤਾ ਹੀ ਨਹੀਂ ਪੰਜਾਬ 'ਚ ਕੀ ਹੁੰਦਾ ਸੀ, ਉਹਨਾਂ ਦੀ ਪੈਰਵੀ ਪੈ ਚਿੱਟਾ ਚੱਲਿਆ ਜੀ। ਅੰਨੇ ਮੁੰਡੇ ਰੋਜ਼ ਮੁੰਡੇ ਮਾਰ ਦਿੰਦੇ। ਫਿਰ ਇਹ ਕਹੀ ਜਾਂਦੇ ਕਿ ਆਮ ਪਾਰਟੀ ਨੇ ਚਲਾਇਆ, ਆਮ ਪਾਰਟੀ ਕਿਉਂ ਨਹੀਂ, ਆਮ ਇਹਨਾਂ ਨੇ ਚਲਾਇਆ ਹੋਈ, ਆਮ ਪਾਰਟੀ ਤਾਂ ਬੰਦ ਕਰ ਰਹੀ ਆ।
ਅੱਛਾ।
ਇਹ ਮਗਰੋਂ ਭੇਜੀ ਜਾਂਦੇ ਨੇ।
ਅਕਾਲੀ।
ਹਾਂਜੀ ਹਾਂਜੀ, ਬਾਦਲ ਸਾਹਿਬ ਛੋਟੇ ਸੁੱਕੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਨਹੀਂ ਯਾਰ, ਐ ਨਾ ਕਹਿ, ਦੇਖੋ ਉਹਦਾ ਜ਼ੋਰ ਲੱਗਿਆ ਪਿਆ ਪੰਜਾਬ ਬਚਾਉਣ ਤੇ।
ਉਹ ਆਪਣੇ ਵਾਸਤੇ ਪਿਆ ਵਿਚਾਰੇ ਹੀ ਪੰਜ ਉਹਨੇ ਜ਼ਿੰਦਗੀ ਖਰਾਬ ਆਣਾ ਭਗਵੰਤ ਮਾਨ ਨੇ ਖੁੰਝੇ ਲਾਤੇ ਮਾਨ ਸਾਹਿਬ ਨੇ।
ਮੈਨੂੰ ਤਾਂ ਝਾੜੂ ਦਾ ਲੱਗਦਾ ਪੱਕਾ ਬੰਦਾ।
ਮੈਂ ਹੀ ਹੈਗੀ ਝਾੜੂ ਨਹੀਂ ਪੱਕੀ ਬੰਦਾ।
ਅੱਛਾ, ਠੀਕ ਆ, ਤਾਂ ਹੀ।
ਹਾਂ ਜੀ ਹਾਂ। ਵੀ ਕੋਕੇ ਗੱਡੂ ਭਗਵੰਤ ਮਾਨ ਦੇਖਿਓ ਤੁਸੀਂ।
ਅੱਛਾ,
ਹਾਂਜੀ ਹਾਂ, ਪੂਰੇ ਕੋਕੇ ਗੱਡੂ ਆ, ਕੱਢੂਗਾ।
ਕਹਿੰਦਾ ਤੁਹਾਡੇ ਵਾਲਿਆਂ ਨੇ ਕਿਹਾ ਸੀ ਵੀ ਆਹ ਵੀ ਇਸ਼ਤਿਹਾਰਾਂ ਦੇ ਪੈਸੇ ਨਹੀਂ ਲੱਗਣੇ ਚਾਹੀਦੇ, ਪੰਜਾਬ ਦੇ ਪੰਜੀ ਪੰਜੀ ਬਚਾਵਾਂਗੇ, ਇਸ਼ਤਿਹਾਰਾਂ ਦੇ ਤਾਂ ਤੁਹਾਡੇ ਵਾਲੇ ਪੈਸੇ ਬਹੁਤ ਲਾ ਰਹੇ ਨੇ।
ਸਾਡੇ ਕਿਹੜੇ ਉਹ ਕਹਿੰਦੇ ਕੋਈ ਪੈਸਾ ਆਪਣੇ ਪੱਲੋਂ ਲਾ ਰਹੇ ਨੇ ਜੀ।
ਇੰਨਾ ਪੈਸਾ ਪੱਲੇ ਕਿਵੇਂ ਆ ਗਿਆ ਇੰਨਾ?
ਹਾਂ ਜੀ, ਲੈ ਬਾਹਰੋਂ ਪੈਸਾ ਆ ਰਿਹਾ ਜੀ, ਬਾਹਰੋਂ ਪੈਸੇ ਵੀ ਪੰਜਾਬ ਬਚਾਓ, ਇਹ ਇਹਨਾਂ ਨੂੰ ਕਹਿ ਰਹੇ ਨੇ ਆਮ ਪਾਰਟੀਆਂ ਵੀ ਤੁਸੀਂ ਬਚਾਓ। ਇਹਨਾਂ ਨੇ ਇੰਨੀਆਂ ਨੌਕਰੀ ਦਿੱਤੀਆਂ, ਕਿਹੜੀਆਂ ਨੌਕਰੀ ਦਿੱਤੀਆਂ ਨੇ ਜੀ ਗਰੀਬ ਬੰਦਿਆਂ ਨੂੰ? ਸਾਡੇ ਇਹਨਾਂ ਜੱਜ ਬਣੇ ਨੇ ਸਾਡੇ ਗਰੀਬ ਲੜਕੇ।
ਉਹਦਾ ਆਪਦਾ ਮਿਹਨਤ ਕਰਕੇ ਬਣੇ ਨੇ।
ਮਿਹਨਤ ਵੀ ਇਹਨਾਂ ਨੂੰ ਨੌਕਰੀ ਨਹੀਂ ਦਿੰਦੇ ਤੇ ਇਹਦਾ ਆਪ ਪੈਸੇ ਲੈ ਕੇ ਦਿੰਦੇ ਤੇ। ਸੁਖਦੀਪ ਦੇ ਘਰ ਆਈ ਕਹਿੰਦੀ ਸੀ ਇੰਨੇ ਪੈਸੇ ਲਊਂਗੀ ਉਰੇ ਧਰ ਦੇ।
ਨਹੀਂ, ਵੱਡੇ ਬਾਦਲ ਦੇ ਘਰ ਵਾਲੇ।
ਵੱਡੇ ਬਾਦਲ ਦੇ ਘਰ ਵਾਲੀ ਜਿਹੜੀ ਚੱਲ ਗਈ ਉਹਦੇ ਘਰ ਵਾਲੀ ਜੀ।
ਹਾਂ ਹਾਂ। ਤੇ ਕਹਿੰਦੇ ਵੀ ਸੁਖਬੀਰ, ਹਾਂ, ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਤੇ ਵੀ ਅਕਾਲੀ ਦਲ ਭਾਂਡੇ ਵੰਡੂਗਾ, ਭਾਂਡਿਆਂ ਤੇ ਬਾਦਲਾਂ ਦੀਆਂ ਫੋਟੋ ਆਉਣਗੀਆਂ। ਉਹਨਾਂ ਨੇ ਭਾਂਡੇ ਤਾਂ ਨਹੀਂ ਵੰਡੇ, ਪਰ ਤੁਹਾਡੇ ਵਾਲਿਆਂ ਨੇ ਝੋਲੇ ਵੰਡੇ ਨੇ ਜਿਨ੍ਹਾਂ ਤੇ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਆ। ਹੁਣ ਉਹਨੂੰ ਕੀ ਦੇਖਦੇ ਹੋ?
ਉਹਨੇ ਫਿਰ ਕਹਿੰਦੇ ਦੇ ਦਾ ਰਿਹਾ 5 ਕਿਲੋ ਆਟਾ ਦੇ ਰਿਹਾ ਜੀ, 5 ਕਿਲੋ ਕਹਿੰਦੇ ਮਤਲਬ ਚਿੰਨ ਉਹ ਦੇ ਰਿਹਾ, ਕਣਕ ਦੇ ਰਿਹਾ, ਦੇ ਤਾਂ ਰਿਹਾ ਸੀ, ਭਾਵੇਂ ਫੋਟੋ ਲੱਗੀ ਕੁਛ ਵੀ ਇਹਨਾਂ ਕੁਛ ਵੀ ਨਹੀਂ ਦਿੱਤਾ ਜੀ।
ਉਹਦਾ ਅਕਾਲੀ ਵੀ ਦਿੰਦੇ ਸੀਗੇ।
ਇਹਨੇ ਬਣੇ ਹੋਏ ਕਿਹੜੇ ਦਿੰਦੇ ਨੇ ਜੀ? ਜਿਹੜਾ ਦੇਖਦੇ ਵੀ ਇਹ ਝਾੜੂ ਐ ਕਿ ਨਹੀਂ, ਉਹਦਾ ਕਾਰਡ ਖਤਮ। ਮੇਰਾ ਕਾਰਡ ਕਹਿੰਦੇ ਦੁਬਾਰੋਂ ਚਾਲੂ ਕਰਾਈ ਸਾਨੇ।
ਜਿਵੇਂ ਭਗਵੰਤ ਮਾਨ ਕਹਿੰਦੇ ਸੀ, ਕਹਿੰਦਾ ਵੀ 30 ਤਰੀਕ ਨੂੰ ਇਕੱਠੇ ਹੀ ਮਾਂਜ ਦਾਂਗੇ, ਕਿਤੇ ਤੁਹਾਨੂੰ ਨਾ ਕਹਿ ਦੇਣ ਲੋਕ ਵੀ ਉਹ ਝੋਲਾ ਭਜਨ ਸਿੰਘ ਕਹਦੇ, ਆਹ ਭਜਨ ਕੌਰ ਕਹਦੇ ਵੀ ਉਹ ਇਕੱਠੇ ਹੀ ਟੰਗ ਦਾਂਗੇ ਮੀਤ ਹੇਅਰ ਦੇ ਨਾਲ।
ਨਹੀਂ ਮੀਤ ਦੇਖੋ ਭਾਵੇਂ ਉਰੋਂ ਨਾ ਜਿੱਤੇ ਪਰ ਉਹ ਸਾਰੇ ਕਿਤੋਂ ਜਿੱਤਣਗੇ। ਜੇ ਉਰੋਂ ਨਾ ਜਿੱਤਿਆ ਉਹ ਤਾਂ ਨਹੀਂ, ਸਰਕਾਰ ਪੱਕੀ ਆ ਉਹ।
ਇੱਥੋਂ ਮਾੜੇ ਹਾਲ ਨੇ ਮੀਤ ਦੇ।
ਹੈਗੇ ਨੇ ਹਾਲਤ ਮਾੜੇ ਨਹੀਂ ਹੈਗੇ, ਹਾਲਤ ਤਾਂ ਪੂਰੇ ਤਾਂ ਉਹਨੇ ਨਹੀਂ ਚਾਹਾਂ ਇੱਕ ਸਿਮਰਨ ਮਾਨ ਦੀ ਉਹ ਆ ਟੱਕਰ, ਇੱਕ ਕਹਿੰਦੇ ਇਹਨਾਂ ਦੀ ਪ੍ਰੀਮੀਤ ਮੰਤਰੀ ਦੀ ਆਈ।
ਠੀਕ ਆ ਜੀ, ਸ਼ੁਕਰੀਆ।
ਠੀਕ ਆ ਜੀ, ਓਕੇ।